ਇੱਕ ਨਿੰਬੂ ਦੀ ਕਿੰਨੀ ਕੁ ਕੀਮਤ ਹੋ ਸਕਦੀ ਹੈ? ਤੇ ਜੇਕਰ ਮੈਂ ਕਹਾਂ ਕਿ ਇੱਕ ਨਿੰਬੂ 35,000 ਰੁਪਏ ਦਾ ਵਿਕਿਆ, ਤਾਂ ਤੁਸੀਂ ਜ਼ਰੂਰ ਹੈਰਾਨ ਹੋਵੋਗੇ। ਦਰਅਸਲ ਤਾਮਿਲਨਾਡੂ ਦੇ ਈਰੋਡ ਤੋਂ 35 ਕਿਲੋਮੀਟਰ ਦੂਰ ਸ਼ਿਵਗਿਰੀ ਪਿੰਡ ਦੇ ਇੱਕ ਮੰਦਿਰ 'ਚ ਚੜਾਏ ਗਏ ਨਿੰਬੂ ਨੂੰ 35,000 ਰੁਪਏ ਦੇ ਵਿੱਚ ਨਿਲਾਮ ਕੀਤਾ ਗਿਆ। ਦਰਅਸਲ ਸ਼ੁੱਕਰਵਾਰ ਯਾਨੀ ਕਿ 8 ਮਾਰਚ ਦੀ ਰਾਤ ਨੂੰ ਮਨਾਏ ਗਏ ਮਹਾਸ਼ਿਵਰਾਤਰੀ ਦੇ ਤਿਉਹਾਰ ਦੌਰਾਨ ਭਗਵਾਨ ਸ਼ਿਵ ਨੂੰ ਨਿੰਬੂ ਭੇਟ ਕੀਤਾ ਗਿਆ ਸੀ। ਨਿੰਬੂ, ਫਲਾਂ ਤੋਂ ਇਲਾਵਾ ਭਗਵਾਨ ਨੂੰ ਭੇਂਟ ਕੀਤੀਆਂ ਹੋਰ ਵਸਤੂਆਂ ਦੀ ਵੀ ਨਿਲਾਮੀ ਕੀਤੀ ਗਈ। ਮੰਦਿਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਮੰਦਿਰ ਦੀ ਪੁਰਾਣੀ ਪਰੰਪਰਾ ਹੈ। ਇਸ ਵਾਰ ਨਿਲਾਮੀ ਦੇ ਵਿੱਚ 15 ਸ਼ਰਧਾਲੂਆਂ ਨੇ ਹਿੱਸਾ ਲਿਆ। ਨਿਲਾਮੀ ਤੋਂ ਬਾਅਦ ਈਰੋਡ ਦੇ ਇੱਕ ਸ਼ਰਧਾਲੂ ਨੇ ਇਹ ਨਿੰਬੂ 35,000 ਰੁਪਏ ਦੇ ਵਿੱਚ ਖਰੀਦਿਆ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਨਿਲਾਮੀਆਂ ਹੋ ਚੁੱਕੀਆਂ ਨੇ। ਮੰਦਿਰ ਦੇ ਪੁਜਾਰੀ ਨੇ ਨਿਲਾਮ ਕੀਤੇ ਨਿੰਬੂ ਨੂੰ ਭਗਵਾਨ ਸ਼ਿਵ ਦੇ ਸਾਹਮਣੇ ਰੱਖਿਆ ਸੀ। ਇਸ ਤੋਂ ਬਾਅਦ ਛੋਟੀ ਪੂਜਾ ਵੀ ਕੀਤੀ ਗਈ ਸੀ। ਇਸ ਤੋਂ ਬਾਅਦ ਸ਼ਰਧਾਲੂਆਂ ਦੀ ਹਾਜ਼ਰੀ ਦੇ ਵਿੱਚ ਸਭ ਤੋਂ ਵੱਧ ਬੋਲੀ ਲਗਾਉਣ ਵਾਲੇ ਵਿਅਕਤੀ ਨੂੰ ਇਹ ਨਿੰਬੂ ਦਿੱਤਾ ਗਿਆ। ਇਹ ਮੰਨਿਆ ਜਾਂਦਾ ਹੈ ਕਿ ਜੋ ਵਿਅਕਤੀ ਸਭ ਤੋਂ ਵੱਧ ਬੋਲੀ ਲਗਾਉਣ ਦੇ ਵਿੱਚ ਸਫਲ ਹੁੰਦਾ ਹੈ ਤੇ ਨਿੰਬੂ ਪ੍ਰਾਪਤ ਕਰਦਾ ਹੈ, ਉਸ ਨੂੰ ਆਉਣ ਵਾਲੇ ਸਾਲਾਂ ਵਿੱਚ ਦੌਲਤ ਅਤੇ ਚੰਗੀ ਸਿਹਤ ਦੀ ਬਖਸ਼ੀਸ਼ ਹੁੰਦੀ ਹੈ।
Subscribe to One India channel and never miss an update.